Punjab ਵਿੱਚ ਇੱਕ ਯੋਜਨਾਬੱਧ ਤਰੀਕੇ ਨਾਲ ਜਾਰੀ ਧਰਮ ਪਰਿਵਰਤਨ ਦੀ ਪੂਰੀ ਖੇਡ ਨੂੰ ਪਰਦਾਫਾਸ਼ ਕਰਦਿਆਂ ਗਿਆਨੀ ਜਗਤਾਰ ਸਿੰਘ Jachak ਨੇ ਇਸ ਨੂੰ ਲੈ ਕੇ ਕੁਝ ਸੰਜੀਦਾ ਸਵਾਲ ਖੜ੍ਹੇ ਕੀਤੇ ਹਨ। ਉਹ ਲਿਖਦੇ ਹਨ ਕਿ ਜਨਵਰੀ ਦੇ ਰੋਜ਼ਾਨਾ ਸਪੋਕਸਮੈਨ ਧਰਮ ਪਰਿਵਰਤਨ ਰੋਕਣ ਲਈ ਸਭ ਨੂੰ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਬੇਹੱਦ ਲੋੜ ਦੀ ਸੁਰਖੀ ਹੇਠ ਮੋਹਾਲੀ ਤੋਂ ਇੱਕ ਵਿਸ਼ੇਸ਼ ਅਤੇ ਚਿੰਤਾਜਨਕ ਖਬਰ ਛਪੀ ਹੈ, ਜਿਸ ਵਿੱਚ ਨਿਹੰਗ ਸਿੰਘਾਂ ਨੇ ਸਿੱਖੀ ਅੰਦਰਲੇ ਧਰਮ ਪਰਿਵਰਤਨ ਦਾ ਮੁੱਖ ਕਾਰਨ ਗਰੀਬ ਲੋਕਾਂ ਤੇ ਪਛੜੀਆਂ ਸ਼੍ਰੇਣੀਆਂ ਨਾਲ ਪੱਖਪਾਤ ਨੂੰ ਮੰਨਿਆ ਹੈ। ਕਿਹਾ ਕਿ ਜਦੋਂ ਇਹ ਲੋਕ ਗੁਰੂ ਘਰ ਵਿੱਚ Amrit ਛਕਣ ਲਈ ਜਾਂਦੇ ਹਨ ਤਾਂ ਇਹਨਾਂ ਲਈ ਬਾਟਾ ਵੱਖਰਾ ਰੱਖਿਆ ਜਾਂਦਾ ਹੈ। ਜਦ ਤੱਕ ਊਚ ਨੀਚ ਦਾ ਵਿਤਕਰਾ ਤੇ ਵਖਰੇਵਾਂ ਦੂਰ ਨਹੀਂ ਹੁੰਦਾ, ਉਦੋਂ ਤੱਕ ਪੰਥਕ ਏਕਤਾ ਤੇ ਧਰਮ ਪਰਿਵਰਤਨ ਰੋਕਣਾ ਅਸੰਭਵ ਹੈ। ਇਹ ਕਥਨ ਸੌ ਫੀਸਦ ਦਰੁਸਤ ਹੈ।
ਬਿਲਕੁਲ ਇਹ ਰੱਖਦੀਆਂ ਨੇ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ, ਬਿਲਕੁਲ ਕਲੀਅਰ ਆ ਇਹ, ਕਿਉਂਕਿ ਸਾਨੂੰ ਸਿੰਘ ਵੀ ਆ ਕੇ ਦੱਸਦੇ ਨੇ ਅਸੀਂ ਜੀ ਫਲਾਣੇ ਦਲ 'ਚ Amrit ਛਕਣ ਗਏ ਸੀ, ਉਹਨਾਂ ਨੇ ਸਾਡੇ ਨਾਲ ਐਂ ਕੀਤਾ। ਪਰ ਮੈਂ ਉਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਜਿਨ੍ਹਾਂ ਨੇ Amrit ਛਕਣਾ ਹੈ ਉਹ ਇਹਨਾਂ ਲੋਕਾਂ ਦੇ ਕਿਉਂ ਪਾਲੇ ਦੇ ਵਿੱਚ ਪੈਂਦੇ ਆ? ਜਿੱਥੋਂ ਤੇ ਦੋ ਦੋ ਬਾਟੇ ਆ, ਜਦੋਂ ਪਤਾ ਲੱਗ ਗਿਆ ਵਾਪਸ ਆ ਜਾਣ। ਅਸੀਂ Amrit ਛਕਾਉਂਦੇ ਆ, ਬਾਬਾ ਕੁਲਵਿੰਦਰ ਸਿੰਘ ਜੀ, ਰਾਜਾ ਰਾਜ ਸਿੰਘ, ਸਾਰੇ ਸਾਰੇ ਦਲ ਪੰਥ Amrit ਛਕਾਉਂਦੇ, ਸਾਡੇ ਕੋਲੇ ਆਉਣ, ਅਸੀਂ ਛਕਾਉਂਦੇ ਆ। ਇਹਨਾਂ ਕੋਈ ਜ਼ਰੂਰੀ ਥੋੜ੍ਹੀ ਵੀ ਉਹਨਾਂ ਦੀ ਲੈਦੀ ਚੱਕਣੀ ਆ ਜਾ ਕੇ।
ਪਰ ਇਸ ਪੱਖੋਂ ਬੇਬਾਕ ਸਪਸ਼ਟਤਾ ਦੀ ਵੀ ਬੇਹੱਦ ਲੋੜ ਹੈ ਕਿ Amrit ਛਕਾਉਣ ਵੇਲੇ ਊਚ ਨੀਚ ਵਾਲਾ ਉਪਰੋਕਤ ਵਿਤਕਰਾ ਕੇਵਲ Nihang Dal ਦੀਆਂ ਛਾਉਣੀਆਂ ਤੇ ਸੰਪਰਦਾਇ ਡੇਰਿਆਂ ਵਿੱਚ ਵੀ ਹੁੰਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਮੰਨਣ ਵਾਲੇ ਗੁਰਦੁਆਰਾ ਸਾਹਿਬਾਨ ਵਿੱਚ ਨਹੀਂ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਾਬਕਾ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ Jachak ਨੇ ਨਿਊਯਾਰਕ ਤੋਂ ਆਪਣੀ ਈਮੇਲ ਪ੍ਰੈਸ ਨੋਟ ਰਾਹੀਂ ਉਪਰੋਕਤ ਵਿਚਾਰ ਪ੍ਰਗਟਾਉਂਦਿਆਂ ਇਹ ਵੀ ਕਿਹਾ ਕਿ ਸਿੱਖ ਜਗਤ ਨੂੰ ਗੁਰਦੁਆਰਿਆਂ ਤੇ ਡੇਰਿਆਂ ਵਿਚਲੇ ਫਰਕ ਨੂੰ ਸਮਝਣ ਦੀ ਬੇਹੱਦ ਲੋੜ ਹੈ। ਅਜੋਕੇ ਦੌਰ ਦੀ ਵੱਡੀ ਸਮੱਸਿਆ ਹੈ ਕਿ ਨਿੱਜੀ ਡੇਰਿਆਂ ਨੂੰ ਗੁਰਦੁਆਰਿਆਂ ਦੇ ਰੂਪ ਵਿੱਚ ਪੇਸ਼ ਕਰਕੇ ਸਿੱਖ ਜਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਕੇਵਲ ਉਸ ਅਸਥਾਨ ਨੂੰ ਹੀ ਮੰਨਿਆ ਜਾ ਸਕਦਾ ਹੈ ਜਿੱਥੇ ਸਿੱਖ ਪੰਥ ਦੇ ਜਥੇਬੰਦਕ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦਾ ਵਰਤਾਰਾ ਹੈ ਅਤੇ ਉਹ ਸਥਾਨ ਸਾਰੇ ਪੰਥ ਦੀ ਸਾਂਝੀ ਮਲਕੀਅਤ ਹੈ। ਜਿਹੜਾ ਸਥਾਨ ਕਿਸੇ ਇੱਕ ਵਿਅਕਤੀ ਦੀ ਮਲਕੀਅਤ ਹੈ, ਜਿੱਥੇ ਕਿਸੇ ਇੱਕ ਡੇਰੇਦਾਰ ਮਹੰਤ ਦਾ ਹੁਕਮ ਚੱਲਦਾ ਹੈ, ਉਹ ਗੁਰੂ ਦੰਬੀ ਡੇਰਾ ਹੈ, ਭਾਵੇਂ ਕਿ ਲੋਕ ਵਿਖਾਵੇ ਹਿੱਤ ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਕਿਉਂ ਨਾ ਹੋਵੇ। ਨਿਹੰਗ ਸਿੰਘਾਂ ਦੀ ਜਿਹੜੀ ਵੀ ਛਾਉਣੀ ਵਿੱਚ ਜਾਂ ਕਿਸੇ ਸੰਪਰਦਾਇ ਡੇਰੇ ਵਿੱਚ ਸੰਗਤ ਪੰਗਤ ਅਤੇ Amrit ਛਕਾਉਣ ਮੌਕੇ ਜਾਤ ਪਾਤ ਤੇ ਲਿੰਗ ਭੇਦ ਅਧੀਨ ਊਚ ਨੀਚ ਦੇ ਵੱਖਰੇ ਬਾਟੇ ਵਾਲਾ ਵਿਪਰਵਾਦੀ ਵਿਤਕਰਾ ਹੁੰਦਾ ਹੈ, ਉਸ ਦਾ ਗੁਰੂ ਗ੍ਰੰਥ ਸਾਹਿਬ ਨਾਲ, ਗੁਰਸਿੱਖੀ ਨਾਲ ਅਤੇ ਸਿੱਖ ਪੰਥ ਤੇ ਜਥੇਬੰਦਕ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਸਬੰਧ ਨਹੀਂ ਹੈ। ਜਪੁਜੀ ਸਾਹਿਬ ਵਿੱਚ ਵਾਕ ਹੈ, ਮੰਨੈ ਧਰਮ ਸੇਤੀ ਸੰਬੱਧ। ਜੇ ਐਸਾ ਵਖਰੇਵਾਂ ਕਰਨ ਵਾਲੇ ਡੇਰੇਦਾਰ ਕਹਿੰਦੇ ਹਨ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤਾਂ ਇਹ ਸਿੱਖ ਜਗਤ ਨਾਲ ਧ੍ਰੋਹ ਤੇ ਧੋਖਾ ਹੈ। ਵਿਚਾਰਨ ਦੀ ਲੋੜ ਹੈ ਕਿ ਜੇ ਅੰਮ੍ਰਿਤ ਦੇ ਬਾਟੇ ਪੱਖੋਂ ਵੱਖਰੇ ਹੋਣਗੇ ਤਾਂ ਫਿਰ ਅਸੀਂ ਇੱਕ ਗੁਰੂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੇ ਪੁੱਤਰ ਧੀਆਂ ਬਣ ਕੇ ਗੁਰ ਭਾਈ ਕਿਵੇਂ ਅਖਵਾ ਸਕਦੇ ਹਾਂ? ਸ਼੍ਰੋਮਣੀ ਕਮੇਟੀ ਦੁਆਰਾ ਪ੍ਰਕਾਸ਼ਿਤ ਸਿੱਖ ਰਹਿਤ ਮਰਿਆਦਾ ਵਿੱਚ ਕੜਾਹ ਪ੍ਰਸ਼ਾਦ ਦੇ ਸਿਰਲੇਖ ਹੇਠ ਲਿਖਿਆ ਹੈ ਕਿ ਪ੍ਰਸ਼ਾਦ ਵਰਤਾਉਣ ਵੇਲੇ ਕਿਸੇ ਲਿਹਾਜ਼ ਜਾਂ ਘਿਰਨਾ ਕਰਕੇ ਵਿਤਕਰਾ ਨਾ ਕਰੇ, ਸਭ ਸਿੱਖ, ਗੈਰ ਸਿੱਖ, ਨੀਚ ਊਚ ਜਾਤ ਵਾਲੇ ਨੂੰ ਇੱਕੋ ਜਿਹਾ ਵਰਤਾਵੇ। ਫਿਰ ਅੰਮ੍ਰਿਤ ਸੰਸਕਾਰ ਦੇ ਸਿਰਲੇਖ ਹੇਠ ਸਪਸ਼ਟ ਆਦੇਸ਼ ਹੈ ਕਿ ਅੰਮ੍ਰਿਤ ਛਕ ਕੇ ਗੁਰੂ ਜਹਾਜ਼ ਚੜ੍ਹੇ ਸਾਰੇ ਸਿੰਘ ਤੇ ਸਿੰਘਣੀਆਂ ਇੱਕੋ ਬਾਟੇ ਵਿੱਚੋਂ ਕੜਾਹ ਪ੍ਰਸ਼ਾਦ ਰਲ ਕੇ ਛਕਣ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।